ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਕਰਦੇ ਹਾਂ, ਨਵੇਂ ਦਿਨ ਦੀ ਸ਼ੁਰੂਆਤ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸੋ ਪਿਛਲੇ ਬਲੌਗ 'ਚ ਆਪਾਂ ਤੁਸੀਂ ਦੇਖਿਆ ਸੀਗਾ, ਭੂਆ ਜੀ ਆਪਣੇ ਆਏ ਸੀਗੇ ਘਰ। ਤੇ ਬਾਕੀ ਮੌਸਮ ਤੁਹਾਨੂੰ ਪਤਾ ਹੀ ਹੈ ਜੀ, ਹੁਣ ਪਤਾ ਹੀ ਨਹੀਂ ਲੱਗਦਾ ਕਦੋਂ ਗਰਮੀ ਹੋ ਜੇ, ਕਦੋਂ ਠੰਡ ਹੋ ਜੇ। ਤੇ ਕੱਲ੍ਹ ਆਪਾਂ ਪਿਛਲੇ ਬਲੌਗ 'ਚ ਦੇਖਿਆ ਗਰਮੀ ਬਹੁਤ ਜ਼ਿਆਦਾ ਪੈਣ ਲੱਗੀ ਸੀ, ਰਾਤ ਹੋ ਗਈ ਫਿਰ ਬਾਰਿਸ਼, ਮੌਸਮ ਫਿਰ ਚੇਂਜ ਹੋ ਗਿਆ। ਤੇ ਹੁਣ ਕੋਈ ਪਤਾ ਨਹੀਂ ਲੱਗਦਾ ਕਦੋਂ ਬਾਰਿਸ਼ ਹੋ ਜੇ, ਕਦੋਂ ਗਰਮੀ ਪੈਣ ਲੱਗ ਜੇ। ਤਕਰੀਬਨ ਸ਼ਿਮਲੇ ਵਾਲਾ ਹਾਲ ਹੋਇਆ ਪਿਆ ਜਿਵੇਂ, ਉੱਥੇ ਕਦੋਂ ਪਤਾ ਨਹੀਂ ਵੀ ਕਿਵੇਂ ਬਾਰਿਸ਼ ਹੁੰਦੀ ਹੈ, ਕਦੋਂ ਮੌਸਮ ਉਹ ਹੋ ਜੇ, ਚੇਂਜ ਹੋ ਜੇ। ਤੇ ਫਿਲਹਾਲ ਆਪਣੇ ਵੀ ਹੁਣ ਮੌਸਮ ਹੋ ਗਿਆ ਚੇਂਜ ਤੇ ਹੋ ਗਿਆ ਜੀ ਬਾਰਿਸ਼, ਤੇ ਮੌਸਮ ਕੁਝ ਨਾ ਕੁਝ ਠੰਡਾ ਹੋ ਗਿਆ, ਰਾਹਤ ਹੋ ਗਈ। ਬਾਕੀ ਬਣੇ ਰਹੋ ਸਾਡੇ ਇਸ ਬਲੌਗ ਨਾਲ। ਸਾਡੇ ਚੈਨਲ ਨੂੰ ਪਿਆਰ ਕਰਨ ਵਾਲਾ ਧੰਨਵਾਦ, ਤੁਸੀਂ ਚੈਨਲ ਨੂੰ ਪਿਆਰ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ। ਤੇ ਫਿਰ ਵੀ ਜਿਹੜੀ ਬੇਨਤੀ ਹੈ ਵੀ ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਨਾਲ ਦੀ ਨਾਲ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਜੋ ਸਭ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।
ਚੱਕ ਕੇ ਖਾਧੀ ਵਿਚਾਰਿਆਂ ਨੇ।
ਅੱਜ ਤਾਂ ਤੁਹਾਡੇ ਲਈ ਪਕੌੜੇ ਬਣਾ ਰਹੇ ਆ ਪਾਪਾ ਜੀ, ਪਕੌੜੇ ਬਣਾ ਰਹੇ ਆ ਤੁਹਾਡੇ ਲਈ। ਕੱਲ੍ਹ ਕਹਿੰਦੇ ਸੀ ਸਾਡੇ ਲਈ ਕਰਾਰੀ ਚੀਜ਼ ਬਣਾਓ।
ਚੱਲ ਭਾਈ, ਜਿਉਂਦੀਆਂ ਰਹੋ।
ਅਸੀਂ ਪਕੌੜੇ ਬਣਾ ਰਹੇ ਹਾਂ।
ਅੱਛਾ ਅੱਛਾ। ਧੰਨਵਾਦ।
ਐਂ ਬਣਾਉਂਦੀਆਂ ਰਿਹਾ ਕਰੋ, ਅਸੀਂ ਖਾਂਦੇ ਰਿਹਾ ਕਰਾਂਗੇ। ਨਣਦ ਭਰਜਾਈ ਤਾਂ ਬੈਠ ਗਈ ਆ।
ਹੈਂ, ਨਣਦ ਭਰਜਾਈ ਤਾਂ ਗੁਰਬਤਾਂ ਪੂਰੀਆਂ ਚੱਲ ਰਹੀਆਂ ਨੇ।
ਮੰਜਾ ਕਰੇ ਫਿਰ ਹਾਰ ਕੇ ਸੌਂਦੇ ਰਹੇ 8 ਵਜੇ।
ਭੈਣੇ, ਅਸੀਂ ਚੁਗਲੀਆਂ ਨਹੀਂ ਕਰਦੇ ਹੈਗੇ।
ਹਾਂ।
ਕਰਦੇ ਕਬੀਲਦਾਰੀ ਦੀਆਂ ਗੱਲਾਂ।
ਅੱਛਾ।
ਹਾਂ, ਅਸੀਂ ਤਾਂ
ਅਸੀਂ ਕਿਹੜਾ ਕਿਹਾ ਵੀ ਤੁਸੀਂ ਚੁਗਲੀਆਂ ਕਰਦੇ ਹੋ, ਤੁਸੀਂ ਆਪ ਹੀ ਫੁੱਟ ਗਏ।
ਸਾਡੀ ਚੁਗਲੀਆਂ ਕਰਦੀਆਂ ਨੇ।
ਤੁਸੀਂ ਆਪ ਹੀ ਫੁੱਟ ਗਏ ਬਈ।
ਚੁਗਲੀ ਭਰਦੀਆਂ ਨੇ।
ਹੈਂ?
ਨਹੀਂ, ਦੁੱਖ ਸੁੱਖ ਕਰਦੇ ਆ ਆਪਦਾ।
ਨਾ, ਚੁਗਲੀਆਂ ਨਹੀਂ ਭਰਦੇ ਅਸੀਂ।
ਚਿੱਤ 'ਚ ਹੋਵੇ ਤੁਹਾਡੇ।
ਨਾ ਨਾ, ਸਾਡੇ ਚਿੱਤ 'ਚ ਤਾਂ ਕੁਛ ਨਹੀਂ ਹੈਗਾ।
ਪਕੌੜੇ ਬਣਾ ਕੇ ਕਰਾ ਤੱਤੇ ਤੱਤੇ ਖਵਾਓ।
ਹਾਂ, ਬਣਦੇ ਨੇ ਬਸ, ਆਟਾ ਗੁੰਨ ਲਿਆ, ਹੁਣ ਪਕੌੜੇ ਬਣਾਉਣ ਜਾ ਰਹੇ ਹਾਂ। ਚੁੱਲ੍ਹੇ ਤੇ ਮਚਾਵਾਂਗੇ ਅੱਗ। ਹਾਂ ਲਓ ਜੀ, ਹੋ ਗਈਆਂ ਤਿਆਰ ਪਕੌੜੇ। ਕਿਵੇਂ ਲੱਗ ਰਿਹਾ ਧੁੱਪ 'ਚ ਬਹਿ ਕੇ? ਆਨੰਦ ਜੀ। ਨਾ, ਇਹਦਾ ਪੱਖਾ ਵੀ ਲਾਇਆ ਹੋਇਆ, ਹਵਾ ਵੀ ਨਾਲ। ਦੇਖਣ 'ਚ ਤਾਂ ਬਹੁਤ ਸੋਹਣੇ ਲੱਗ ਰਹੇ ਨੇ, ਦੇਖੋ ਬਈ। ਖਾਣ 'ਚ, ਹਾਂ, ਕਿਵੇਂ ਲੱਗਣਗੇ ਖਾਣ 'ਚ। ਆਪਣੀਆਂ ਨੇ ਸੰਗਤਾਂ। ਕਿਵੇਂ ਲੱਗੇ ਪਕੌੜੇ? ਟੇਸਟ ਕਰਕੇ ਦੇਖਿਆ ਤੁਸੀਂ? ਬਾਟੀ ਵੀ ਖਾਲੀ ਕਰਤੀ।
ਬਹੁਤ ਵਧੀਆ।
ਟੇਸਟੀ ਨੇ।
ਟੇਸਟ ਵਧੀਆ ਹੈ ਨਾ, ਦੇਖਣ 'ਚ ਵੀ ਸੋਹਣੇ ਲੱਗ ਰਹੇ ਨੇ, ਖਾਣ 'ਚ ਵੀ ਵਧੀਆ।
ਨੂਣ ਕਰਾ ਲੈ।
ਮਿਰਚ ਪਵਾ ਲਈਆਂ ਫਿਰ, ਪਵਾ ਲਈ। ਪਾਪਾ ਜੀ ਪੂਰੇ ਆਨੰਦ ਮਾਣ ਰਹੇ ਨੇ ਗਗਨ ਮਾਨ ਨੂੰ ਸੁਣ ਕੇ। ਕਿਵੇਂ ਲੱਗੇ ਪਾਪਾ ਜੀ? ਕਿਵੇਂ ਲੱਗੇ? ਠੀਕ ਨੇ ਨੂਣ ਮਿਰਚ? ਚਲੋ ਹੁਣ ਲਿਆਉਂਦੇ ਹਾਂ ਤੁਹਾਨੂੰ ਚਾਹ ਨਾਲ, ਨਾਲ ਪਕੌੜੇ, ਨਾਲ ਮਨੋਰੰਜਨ ਹੈ। ਫਿਰ ਬੱਚੇ ਆਉਣਗੇ, ਫਿਰ ਟਿਊਸ਼ਨ ਤੇ ਜਾਣਗੇ ਹਰਮਨ ਹੋਰੀ।
ਹਾਂਜੀ, ਕਿਵੇਂ ਲੱਗੇ ਪਕੌੜੇ ਪਕੌੜੇ ਖਾ ਕੇ ਹੁਣ ਮੱਠੀਆਂ?
ਪਕੌੜੇ ਖਾ ਕੇ ਔਖੇ ਹੋਣ ਲੱਗ ਰਿਹਾ, ਢਿੱਡ ਨੀ ਗੋਡੇ ਚ ਆਉਂਦਾ।
ਸੱਚੀ
ਸਾਰੇ ਖਾ ਲੈਣ ਫੇਰ ਹੁੰਦੇ ਆ।
ਢੰਗ ਨਾਲ ਬੈਠਿਆ ਵੀ ਨਹੀਂ ਜਾਂਦਾ, ਸਾਨੂੰ 10 ਤਾਂ ਖਾਦੇ ਨੇ।
ਗੁਲਗੁਲੇ ਰੱਖ ਰੱਖੇ ਨੇ ਕੋਈ ਤੁਹਾਡੇ, ਹਜੇ ਕਹਿੰਦੀ ਗੁਲਗੁਲੇ ਰੱਖ ਦੋ।
ਔਰ ਕੱਲੇ ਪਕੌੜੇ ਖਾਦੇ ਨੇ ਮੈਂ ਤਾਂ।
ਖਾ ਲਓ, ਖਾ ਲਓ, ਪਏ ਨੇ।
ਵਾਧੂ।
ਸਾਰੇ ਮੁਕਾ ਮੈਂ ਤਾਂ।
ਨਾ, ਅਸੀਂ ਤਾਂ ਟੇਸਟ ਕਰਦੇ ਕਰਦੇ ਤਾਂ ਇੰਨੇ ਖਾ ਗਏ ਪਹਿਲਾਂ, ਫਿਰ ਖਾਣ ਵੇਲੇ ਜਿਹੜੇ ਖਾਦੇ ਨੇ ਉਹ ਅੱਡ ਨੇ।
ਸਾਹ ਤਾਂ ਆਉਣ ਨਹੀਂ ਲੱਗ ਰਿਹਾ।
ਤੈਨੂੰ ਸਾਹ ਨਹੀਂ ਆਉਂਦਾ ਹੈਗਾ।
ਜ਼ਿਆਦਾ ਖਾਈ ਗਏ ਟੇਸਟ ਕਰਦੇ ਦੇਖੀ।
ਟੇਸਟ ਕਰਦੇ ਕਰਦੇ ਉਹ ਭਗਵੰਤ ਮਾਨ ਵਾਂਗੂ ਜਿਵੇਂ ਕਹਿੰਦੇ ਇੰਨੀ ਕੁ ਚਾਹ ਤਾਂ ਅਸੀਂ ਟੇਸਟ ਹੀ ਦੇਖਦੇ ਹਾਂ।
ਲੈ ਭੈਣੇ।
ਵਧੀਆ ਲੱਗੇ ਪਕੌੜੇ, ਬਥੇਰੇ ਟੇਸਟੀ ਸੀ।
ਖਾਦੇ ਭੈਣੇ। ਲੈ ਭੈਣੇ, ਹੁਣ ਮੈਂ ਮੱਠੀਆਂ ਬਣਾਉਣੀ ਆ।
ਗੱਲ ਕਰ ਠੀਕ ਹੈ।
ਵੱਡੇ ਵੱਡੇ
ਥੋੜਾ ਜਿਹਾ ਢਿੱਲਾ ਆਟਾ, ਹਾਂ।
ਹਾਂ, ਆਟਾ ਢਿੱਲਾ।
ਅਜੇ ਦੇਖੀ ਪਤਲੀ ਹੋਇਆ।
ਠੀਕ ਨੇ, ਸੋਹਣੀਆਂ ਹੋਣੀਆਂ, ਮੂਣ ਪਾ ਕੇ ਪੋਲਾ ਪੋਲਾ ਆਟਾ ਹੋ ਜਾਊ।
ਆਟਾ ਤਾਂ ਹੈਗਾ ਪੋਲਾ ਪੋਲਾ।
ਹਾਂ, ਫਿਰ ਕੁੜਕ ਕੁੜਕ ਜੇ ਹੋ ਜਾਂਦੀ ਹੈ।
ਵੀ ਹੋਰ ਮੋਟੀ ਰੱਖਾਂ?
ਹਾਂ, ਮਾੜੀ ਜਿਹੀ ਮੋਟੀ ਰੱਖ।
ਠੀਕ ਹੈ।
ਉਹ ਪੀਜੀਆਂ ਪੀਜੀਆਂ ਕਰਤੀ।
ਦੰਦਾਂ ਜੜਾਂ ਨਾਲ ਖਾਧੀਆਂ ਜਾਣਗੀਆਂ ਹੈਂ।
ਉਹ ਵਿੱਚ ਉਸ ਤਾਂ ਕਾਕਾ ਬਣਵਾ ਗਿਆ ਨਾਲ।
ਦੂਜੇ ਆਟੇ ਵਾਲੀਆਂ ਬਣਵਾ ਗਿਆ ਭੂਆ।
ਉਹਨੇ ਕਰਤੀ ਪੀਜੀਆਂ ਪੀਜੀਆਂ।
ਇਹ ਸੂਜੀ ਵਾਲੀਆਂ ਅਸੀਂ ਬਣਾ ਲਾਂਗੇ, ਦੋ ਤਰ੍ਹਾਂ ਦੀਆਂ ਬਣਾਵਾਂਗੇ ਮੱਠੀਆਂ।
ਹਾਂ ਭੂਈ, ਕਿਵੇਂ ਲੱਗਿਆ ਪੇਕੇ ਆ ਕੇ ਪਕੌੜੇ ਖਾ ਕੇ? ਵਧੀਆ ਲੱਗਿਆ। ਕੋਈ ਨਾ, ਹੁਣ ਖੀਰ ਪੂੜੇ ਬਣਾ ਕੇ ਦਵਾਂਗੇ।
ਹੈ ਨਾ?
ਹੈ ਭੂਈ, ਹੁਣ ਖੀਰ ਪੂੜੇ ਬਣਾ ਕੇ ਦਵਾਂਗੇ ਤੁਹਾਨੂੰ ਪਰਸੋਂ ਕੁ ਤੱਕ, ਠੀਕ ਹੈ?
ਠੀਕ ਹੈ।
ਤੀਆਂ ਦਾ ਫੁੱਲ ਵਧੀਆ ਤਿਉਹਾਰ ਵਿੱਚ ਮੱਠੀਆਂ ਵਿੱਚ ਪੁਰਾਣਾ ਕਲਚਰ।
ਸਾਨੂੰ ਇੱਕ ਅੱਧੀ ਬੋਲੀ ਸੁਣਾ ਦਿਓ ਚੰਗਾ ਫਿਰ ਤੀਆਂ ਦੀ, ਸਾਉਣ ਦੀ। ਠੀਕ ਹੈ।
ਸਾਉਣ, ਹਾਂ, ਸਾਉਣ ਦੀ ਬੋਲੀ ਪਾਵਾਂ?
ਪਾ ਦੇ।
ਹੈਂ?
ਪਾ ਦਿਓ।
ਲੱਗ ਜਾਵੇ ਸਾਉਣ ਦੀ ਮੈਂ ਵੱਢਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੱਢਾਂ ਸੀਰਨੀ। ਤੇ ਆ ਗਈ ਭੈਣੇ ਫਿਰ ਤੀਆਂ ਦੇਖਣ?
ਹਾਂ।
ਫਿਰ ਤਾਂ ਆਹੀ ਸਿਆਣੇ ਬੁੱਢੀਆਂ ਕਹਿੰਦੀਆਂ ਹੁੰਦੀਆਂ ਨੇ, ਤੀਆਂ ਨੂੰ ਲਿਆਈਂ ਵੀਰ ਨਾ, ਭਾਵੇਂ ਦੇਈਂ ਨਾ ਵੇ ਸੇਰ ਪੰਜੀਰੀ, ਤੀਆਂ ਨੂੰ ਲਿਆਈਂ ਵੀਰ ਨਾ।
ਗਿੱਧਾ ਪਾਵਾਂ ਥੋੜਾ ਜਿਹਾ?
ਗਿੱਧਾ ਤੁਸੀਂ ਪਾ ਦਿਓ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ।
ਸ਼ਾਬਾਸ਼ ਬਈ, ਵੈਰੀ ਨਾਈਸ, ਬਹੁਤ ਅੱਛਾ।
ਇੱਕ ਹੋਰ ਸੁਣਾਈ।
ਹੋਰ ਕਿਹਦੇ ਵਰਗਿਆਂ ਦੇਖੀ ਨਾ ਗੱਡੀ 'ਚ। ਕਿਉਂ ਨੀਂਦ ਨਹੀਂ ਪੂਰੀ ਹੋ ਰਹੀ? ਨੀਂਦ ਨਹੀਂ ਪੂਰੀ ਹੁੰਦੀ?
ਨਾ।
ਕਿਉਂ? ਥੱਕ ਗਿਆ, ਥੱਕ ਗਿਆ ਵੇ ਇਹ।
ਇਹਦਾ 4 ਤੋਂ 5 ਲੱਗਦਾ, ਤੇਰਾ 3 ਤੋਂ 4 ਲੱਗਦਾ ਹੈ। ਫੇਰ
5:30 ਘਰੇ।
ਹਾਂ।
5:45 ਘਰੇ ਪਹੁੰਚ।
ਹਾਂ, ਫਿਰ ਟਾਈਮ ਬਹੁਤ ਖਰਾਬ ਹੁੰਦਾ ਹੈ। ਪਹਿਲਾਂ ਇਹ 3 ਵਜੇ ਸਵਾ ਤਿੰਨ
ਦੇਖਦੇ ਆ ਕੱਲ ਨੂੰ, ਕੱਲ ਨੂੰ ਇਹਦੇ ਟੀਚਰ ਨੂੰ ਮਿਲਦੇ ਆ ਵੀ ਇਹਦਾ ਟਾਈਮ ਮਾੜਾ 15-20 ਮਿੰਟ ਪਹਿਲਾਂ ਹੋ ਜੂ।
ਪੜ੍ਹਦੇ ਕਿੰਨਾ ਪਲਾਨ
ਹੈਨਾ, 15-20 ਮਿੰਟ ਦਾ ਫਰਕ ਪਾ ਦੂਗਾ। ਜਿਹੜੇ ਆਪਾਂ ਨੇ ਅੱਜ ਪਕੌੜੇ ਬਣਾਏ ਸੀ, ਖਾਧੇ ਸੀਗੇ ਨਾ, ਉਹ ਹੁਣ ਆਪਾਂ ਹਜਮ ਕਰਦੇ ਫਿਰਦੇ ਆ, ਹਾਜ਼ਮੇ ਕਰਦੇ ਫਿਰਦੇ ਆ। ਹੁਣ ਚੱਲਦੇ ਜੀ ਈਵਨਿੰਗ ਵਾਕ ਤੇ ਨਾਲ ਆਪਣੇ ਉਹ ਬੱਚੇ ਵੀ ਉੱਥੇ ਫਿਰਦੇ ਨੇ ਗੇੜੇ ਦਿੰਦੇ, ਤੇ ਕਿਉਂਕਿ ਖਾ ਲਏ ਸਭ ਨੇ, ਜ਼ਿਆਦਾ ਸਵਾਦ ਲੱਗੇ, ਹੁਣ ਸਾਰੇ ਔਖੇ ਹੋਣ ਲੱਗੇ ਪਏ ਨੇ। ਹੁਣ ਸਾਰੇ ਤਕਰੀਬਨ ਈਵਨਿੰਗ ਵਾਕ ਹੈ, ਸ਼ਾਮ ਦੀ ਪ੍ਰੈਕਟਿਸ, ਸ਼ਾਮ ਨੂੰ ਵਾਕ ਕਰਦੇ ਹੁੰਦੇ ਆਪਾਂ ਤਕਰੀਬਨ, ਉਹ ਲੱਗੇ ਪਏ ਆ ਕਰਨ। ਹਾਂਜੀ ਦੋਸਤੋ, ਇਹ ਸੀ ਆਪਣਾ ਦਾ ਬਲੌਗ, ਅੱਜ ਦੀ ਵੀਡੀਓ। ਤਕਰੀਬਨ ਸਵੇਰੇ ਅੱਜ ਬਾਰਿਸ਼ ਹੋਈ ਸੀ ਨਾ, ਬਾਰਿਸ਼ ਤੋਂ ਹੋਣ ਤੋਂ ਬਾਅਦ ਘਰ ਵਿੱਚ ਪਕੌੜੇ, ਬ੍ਰੈਡ, ਕੁਝ ਚੀਜ਼ਾਂ ਬਣਾਈਆਂ ਸੀ ਜੋ ਆਪਾਂ ਖਾਧੇ ਵੀ ਨੇ, ਸਵਾਦ ਵੀ ਲੱਗੀਆਂ। ਸੋ ਖਾਣ ਦੀ ਆਪਾਂ ਵੀਡੀਓ ਆਪਾਂ ਨਹੀਂ ਬਣਾਈ ਗਈ। ਸੋ ਕਾਫੀ ਮੌਸਮ ਇੰਜੋਏ ਕੀਤਾ ਅੱਜ, ਕਿਉਂਕਿ ਤਾਂ ਭੂਆ ਜੀ ਆਏ ਹੋਏ ਸਨ, ਇੱਕ ਤਾਂ ਦੂਜੇ ਤੋਂ ਸਾਉਣ ਦਾ ਮਹੀਨਾ ਕਹਿੰਦੇ ਚੜ੍ਹਿਆ, ਤੇ ਬਾਕੀ ਉਹਦੇ ਆਧਾਰ ਤੇ ਹੀ ਅੱਜ ਆਪਾਂ ਨੇ ਕੱਲ੍ਹ ਸਮਾਨ ਬਣਾਇਆ ਸੀ, ਕਾਫੀ ਸਵਾਦ ਸੀਗਾ। ਫਿਲਹਾਲ ਆਪਣਾ ਅੱਜ ਦੀ ਵੀਡੀਓ ਨੂੰ, ਅੱਜ ਦੇ ਬਲੌਗ ਨੂੰ ਆਪਾਂ ਤਕਰੀਬਨ ਇੱਥੇ ਹੀ ਬੰਦ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗਦੀ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਪਾਂ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।